ਮੇਰੀਆਂ ਰੀਝਾਂ ਬਹੁਤ ਸੀਗੀਆਂ। ਮੈਨੂੰ ਕਹਿੰਦਾ ਸੀ, ਮੰਮੀ, ਆਪਾਂ ਐ ਕਰਾਂਗੇ, ਜੋ ਕਰਾਂਗੇ, ਤੂੰ ਮੇਰੇ ਸਿਰ ਤੇ ਬਹਿ ਕੇ ਐਸ਼ ਕਰਨੀ ਆ, ਕੋਈ ਗੱਲ ਨਹੀਂ। ਕਹਿੰਦਾ ਘਬਰਾਉਣੀ ਬਸ, ਮਹਾਰਾਜ ਨੇ ਬਹੁਤ ਕੁਝ ਦੇਤਾ ਮੈਨੂੰ।
ਪੁੱਤਰ ਵਿਆਹਣਾ ਸੀਗਾ?
ਪੁੱਤਰ ਵੀ ਆਉਣਾ ਸੀ ਮੈਂ, ਇਹ ਤਾਂ ਕੋਈ ਲਾਡ ਚਾਅ ਕੀਤੇ ਪੂਰੇ ਨਹੀਂ ਹੋਏ ਮੇਰੇ। ਆਏ ਆਏ ਆਏ।
ਕਿਸ ਤਰ੍ਹਾਂ ਦੀਆਂ ਰੀਝਾਂ ਸੀ ਤੁਹਾਨੂੰ ਭਰਤੀ ਹੋ ਕੇ ਘਰ ਦੇ ਹਾਲਾਤ ਵੀ ਸੁਧਾਰੇਗਾ?
ਘਰ ਦੇ ਹਾਲਾਤ ਮੈਨੂੰ ਸ਼ੌਕ ਸੀਗਾ, ਕਹਿੰਦਾ ਸੁਧਾਰੂੰਗਾ ਮੈਂ ਮੰਮੀ। ਗਰੀਬੀ ਤਾਂ ਸਾਡੀ ਨਿਕਲੀ ਨਹੀਂ, ਜੋ ਆ ਗਿਆ ਏ। ਆਏ ਪਹਿਲਾਂ ਪਿਓ ਪੂਰਾ ਹੋ ਗਿਆ, ਮੁੜ ਕੇ ਗਿਆ ਇਹ ਹੋ ਗਿਆ।
ਦੇਸ਼ ਸੇਵਾ ਦੇ ਜਜ਼ਬੇ ਦੇ ਨਾਲ ਭਾਰਤੀ ਸੈਨਾ ਦੇ ਵਿੱਚ ਅਗਨੀਵੀਰ ਦੇ ਵਜੋਂ ਟ੍ਰੇਨਿੰਗ ਤੇ ਗਿਆ ਜਸ਼ਨਪ੍ਰੀਤ ਸਿੰਘ, ਜਿਸ ਦੀ ਟ੍ਰੇਨਿੰਗ ਦੇ ਦੌਰਾਨ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਤਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲੋਹਗੜ੍ਹ ਦਾ ਇਹ ਅਗਨੀਵੀਰ, ਜਿਸ ਦੀ ਕਿ ਟ੍ਰੇਨਿੰਗ ਦੌਰਾਨ ਮੌਤ ਹੋਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵਿੱਚ ਮਾਂ ਤੇ ਛੋਟਾ ਭਰਾ ਨੇ ਤੇ ਪਿੰਡ ਵਾਸੀ ਤੇ ਰਿਸ਼ਤੇਦਾਰਾਂ ਨੇ ਪੀੜਤ ਪਰਿਵਾਰ ਦੇ ਲਈ ਆਰਥਿਕ ਸਹਾਇਤਾ ਤੇ ਛੋਟੇ ਬੇਟੇ ਨੂੰ ਨੌਕਰੀ ਦੇਣ ਦੀ ਮੰਗ ਕੀਤੀ ਹੈ। ਤਾਂ ਅਗਨੀਵੀਰ ਦੱਸਿਆ ਜਾ ਰਿਹਾ ਕਿ ਜਸ਼ਨਪ੍ਰੀਤ ਜਿਹੜਾ ਹੈ ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਛੋਟੇ ਭਰਾ ਦਾ ਇਹ ਕਹਿਣਾ ਹੈ ਕਿ ਬੀਤੇ ਅਪ੍ਰੈਲ ਮਹੀਨੇ ਦੇ ਵਿੱਚ ਅਗਨੀਵੀਰ ਦੇ ਵਿੱਚ ਭਰਤੀ ਹੋਇਆ ਸੀ। 1 ਮਈ 2025 ਨੂੰ ਰਾਮਗੜ੍ਹ ਰਾਂਚੀ ਝਾਰਖੰਡ ਦੇ ਵਿੱਚ ਟ੍ਰੇਨਿੰਗ ਸ਼ੁਰੂ ਹੋਈ ਸੀ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਸ਼ਨਪ੍ਰੀਤ ਆਪਣੀ ਟ੍ਰੇਨਿੰਗ ਦੇ ਦੌਰਾਨ ਗਰਾਊਂਡ ਦੇ ਚੱਕਰ ਲਗਾ ਰਿਹਾ ਸੀ ਕਿ ਤਬੀਅਤ ਵਿਗੜੀ, ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਨ ਚਲੀ ਗਈ। ਤੇ ਜਸ਼ਨਪ੍ਰੀਤ ਦੇ ਪਿਤਾ ਦੀ ਤਕਰੀਬਨ 5 ਸਾਲ ਪਹਿਲਾਂ ਮੌਤ ਹੋਈ ਸੀ। ਘਰ 'ਚ ਛੋਟਾ ਭਰਾ ਤੇ ਮਾਤਾ ਹੀ ਨੇ ਤੇ ਪੀੜਤ ਪਰਿਵਾਰ ਦੇ ਲਈ ਹੁਣ ਮਦਦ ਮੰਗੀ ਜਾ ਰਹੀ ਹੈ।
ਮੇਰਾ ਕਰਨਦੀਪ ਸਿੰਘ, ਮੇਰੇ ਬ੍ਰਦਰ।
ਇਹ ਬ੍ਰਦਰ ਸੀਗਾ ਤੁਹਾਡਾ?
ਹਾਂਜੀ, ਵੱਡਾ ਭਰਾ ਸੀ।
ਹਾਂ, ਕਿੱਥੇ ਕਦੋਂ ਭਰਤੀ ਹੋਇਆ ਸੀ?
ਤੇ ਜੀ, ਇਹ 2025 'ਚ ਭਰਤੀ ਹੋਇਆ ਸੀ। 26 ਅਪ੍ਰੈਲ ਨੂੰ ਅਸੀਂ ਇਹਨੂੰ ਟ੍ਰੇਨ ਚੜ੍ਹਾ ਕੇ ਆਏ। 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਤੇ ਕੁੱਲ ਮੇਰੇ ਸਾਢੇ ਛੇ ਮਹੀਨੇ ਨੂੰ ਹੋਏ ਸੀ ਤੇ ਟ੍ਰੇਨਿੰਗ ਦੇ ਵਿੱਚ 12 ਦਸੰਬਰ ਨੂੰ ਇਹਨੇ ਆਉਣਾ ਸੀ ਪਿੰਡ ਵਾਪਸੀ, ਛੁੱਟੀ 'ਤੇ ਸੀ। ਤੇ ਜੋ ਸਾਨੂੰ ਬੀਤੇ ਕੱਲ੍ਹ ਪਤਾ ਲੱਗਿਆ, 18 ਤਰੀਕ ਨੂੰ ਸੁਬਾਹ 8 ਵਜੇ ਪਤਾ ਲੱਗਿਆ ਜੀ। ਇਹ ਕਹਿੰਦੇ ਐਮਰਜੈਂਸੀ 'ਚ ਜੀ ICU 'ਚ ਲੈ ਕੇ ਗਏ ਹੋਏ ਜੀ। ਇਹਨੂੰ ਦੌੜਦੇ ਸਮੇਂ ਇਹਨੂੰ ਕੋਈ ਭੱਜਦੇ ਭੱਜਦੇ ਦੌੜਦੇ ਨੂੰ ਪਤਾ ਨੀ ਦਿਮਾਗ 'ਤੇ ਕੋਈ ਟੈਨਸ਼ਨ ਪਈ, ਦਿਲ ਦਾ ਦੌਰਾ ਪਿਆ, ਅਟੈਕ ਹੋਇਆ। ਇਹਨੂੰ ਹਸਪੀਟਲ ਐਮਰਜੈਂਸੀ ਲੈ ਗਏ। ਉੱਥੇ 10-15 ਮਿੰਟਾਂ ਬਾਅਦ ਜਦੋਂ ਗੱਲ ਸਾਡੇ ਨਾਲ ਕੀਤੀ, 10-15 ਮਿੰਟਾਂ ਬਾਅਦ ਫੋਨ ਲਾਤਾ ਜੀ, ਜੀ ਇਹਦੀ ਮ੍ਰਿਤੂ ਹੋ ਗਈ। 18 ਤਰੀਕ ਨੂੰ ਬੀਤੇ ਕੱਲ੍ਹ ਹੀ ਹੋਈ ਸੀ ਮ੍ਰਿਤੂ ਇਹਦੀ।
ਠੀਕ। ਹੁਣ ਘਰੇ ਡੈੱਡ ਬੋਡੀ ਆਈ ਹੁਣ?
ਡੈੱਡ ਬੋਡੀ ਕੱਲ੍ਹ ਰਾਤੀ 10 ਵਜੇ ਆਈ ਜੀ, 10:30 ਵਜੇ, ਜੋ ਅਸੀਂ ਅੰਮ੍ਰਿਤਸਰ ਤੋਂ ਮੇਰੇ ਨਾਲ ਦੇ ਬ੍ਰਦਰ ਲੈ ਕੇ ਆਏ ਜੀ, ਫੌਜੀ ਸਾਹਿਬ ਦੇ ਨਾਲ।
ਕਿਹੜੀ ਜਗ੍ਹਾ ਤੇ ਮੌਤ ਹੋਈ?
ਮੌਤ ਜੀ ਰਾਮਗੜ੍ਹ ਰਾਂਚੀ 'ਚ, ਝਾਰਖੰਡ ਦੇ ਸਟੇਟ 'ਚ।
ਝਾਰਖੰਡ। ਝਾਰਖੰਡ।
ਹਾਂਜੀ।
ਕਾਹਦੀ ਇੱਥੇ ਟ੍ਰੇਨਿੰਗ ਸੀ?
ਇੱਥੇ ਅਗਨੀਵੀਰ ਦੀ ਆਰਮੀ ਦੀ ਟ੍ਰੇਨਿੰਗ ਚੱਲੀ ਜਾਂਦੀ ਜੀ ਇਹਨਾਂ ਦੀ।
ਟ੍ਰੇਨਿੰਗ ਚੱਲੀ। ਭਰਤੀ ਵੀ ਉਦੋਂ ਹੀ ਹੋਈ ਸੀ?
ਭਰਤੀ 2000 ਰਨਿੰਗ ਦੀ ਟ੍ਰੀਟਮੈਂਟ ਦੀ ਚੱਲੀ ਜਾਂਦੀ ਸੀ, ਰਨਿੰਗ ਕਰੀ ਜਾਂਦੇ ਸੀ ਹਜੇ ਤਾਂ ਆਪਦੀ।
ਰਨਿੰਗ ਸੀਗੀ ਇਹਨਾਂ ਦੀ?